ਅਰਸੇ ਮੀਗਸ ਕੀ ਹੈਲੋ ਹਾਂਜੀ ਸਾਇअनुਸਾਤਰੀ ਅਕਾਲ ਆਪਣੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਨੇ ਠੀਕ ਠਾਕ ਹੋਮੋਗੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ ਹਾਂਜੀ ਅੱਜ ਮੈਂ ਤੁਹਾਨੂੰ ਇੱਕ ਅਜਿਹੀ ਗੱਲ ਦੱਸਣ ਲੱਗੀ ਹਾਂ ਜਿਹੜੀ ਕਿ ਹੈ ਨਾ ਇਹ ਨਹੀਂ ਹੈਗੀ ਵੀ ਇਹ ਵੈਸੇ ਬਣਾਈ ਹੋਈ ਹੈ ਇਹ ਬਿਲਕੁਲ ਸੱਚੀ ਘਟਨਾ ਹੈਗੀ ਤੁਸੀਂ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਪੜ੍ਹ ਕੇ ਦੇਖ ਲਓ ਤੁਹਾਨੂੰ ਉਹਦੇ ਵਿੱਚ ਪਤਾ ਲੱਗ ਜਾਊਗਾ ਜਿਹੜੇ ਕਹਿੰਦੇ ਨੇ ਵੀ ਵਾਹਿਗੁਰੂ ਜੀ ਕੁਝ ਨਹੀਂ ਕਰ ਸਕਦੇ ਹੈਗੇ ਵਾਹਿਗੁਰੂ ਜੀ ਤੇ ਹਨਾ ਵੀ ਅਸੀਂ ਪਾਠ ਕਰਦੇ ਆ ਸਾਡੀ ਅਜੇ ਤੱਕ ਸੁਣੀ ਨਹੀਂ ਹਨਾ ਮੈਂ ਤੁਹਾਨੂੰ ਅੱਜ ਉਸੇ ਦਾ ਜਵਾਬ ਦੇਣ ਲੱਗੀ ਆ ਤੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਦਾ ਤੁਹਾਨੂੰ ਪਤਾ ਵੀ ਜਨਮ ਸਥਾਨ ਪਿੰਡ ਬਡਰੁੱਖਾ ਦਾ ਹੈਗਾ ਤੇ ਜਿਹੜੀ ਉਹਨਾਂ ਦੇ ਮਾਤਾ ਜੀ ਸੀਗੇ ਜਦੋਂ ਉਹ ਹੋਏ ਮਲਕਿ ਉਹਨਾਂ ਦਾ ਜਨਮ ਹੋਇਆ ਇਹ ਉਸ ਟਾਈਮ ਦੀ ਗੱਲ ਹੈਗੀ ਉਸ ਟਾਈਮ ਉਹਨਾਂ ਦੇ ਦੋ ਭੈਣਾਂ ਪਹਿਲਾਂ ਸੀਗੀਆਂ ਤੇ ਤੀਸਰੀ ਸੀ ਜਿਹੜੀ ਮਾਤਾ ਜੀ ਹੋਏ ਸੀਗੇ ਕਿਉਂਕਿ ਪਹਿਲਾਂ ਕੁੜੀਆਂ ਨੂੰ ਬਹੁਤ ਜ਼ਿਆਦਾ ਮਨਹੂਸ ਸਮਝਿਆ ਜਾਂਦਾ ਸੀਗਾ ਕਹਿੰਦੇ ਸੀਗੇ ਵੀ ਕੁੜੀ ਹੋਊਗੀ ਹਨਾ ਸਾਡੇ ਮੁੰਡਾ ਹੋਣਾ ਸੀਗਾ ਜਿੱਦਾਂ ਕਿ ਅੱਜ ਕੱਲ ਕੁੜੀਆਂ ਨੂੰ ਲਾੜ ਦਿੱਤਾ ਜਾਂਦਾ ਪਹਿਲਾਂ ਨਹੀਂ ਦਿੱਤਾ ਜਾਂਦਾ ਸੀ ਜਿੱਦਾਂ ਕਿ ਕੁੜੀਆਂ ਨੂੰ ਸਮਝਿਆ ਜਾਂਦਾ ਸੀਗਾ ਵੀ ਇਹ ਇੱਕ ਪੱਥਰ ਹੈਗੀ ਤੇ ਉਸੇ ਤਰੀਕੇ ਦੇ ਨਾਲ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਮਾਤਾ ਜੀ ਹਨਾ ਪੈਦਾ ਹੋਏ ਸੀਗੇ ਉਹਦੇ ਘਰਦਿਆਂ ਨੇ ਕੀ ਕੀਤਾ ਉਹਨੂੰ ਇੱਕ ਘੜੇ ਦੇ ਵਿੱਚ ਪਾ ਕੇ ਹੱਥ ਦੇ ਵਿੱਚ ਇੱਕ ਪੂਣੀ ਫੜਾ ਦਿੰਦੇ ਹੁੰਦੇ ਸੀਗੇ ਤੇ ਮੂੰਹ ਦੇ ਵਿੱਚ ਇੱਕ ਗੁੜ ਦੀ ਰੋੜੀ ਦੇ ਦਿੰਦੇ ਹੁੰਦੇ ਸੀ ਕਹਿੰਦੇ ਸੀਗੇ ਪੀ ਪੂਣੀ ਕੱਤੀ ਵੀਰ ਨੂੰ ਕੱਲੀ ਇਸ ਤਰੀਕੇ ਦੇ ਨਾਲ ਉਹਨੂੰ ਘੜੇ ਚ ਪਾ ਕੇ ਕਿਤੇ ਟੋਏ ਦੇ ਵਿੱਚ ਦੱਬਿਆ ਤੇ ਉਥੇ ਬਹੁਤ ਜ਼ਿਆਦਾ ਕਾਲ ਪੈ ਗਿਆ ਮੀਨਾ ਪਾਵੇ ਸੋਕਾ ਪੈ ਗਿਆ ਉਥੇ ਇੱਕ ਬ੍ਰਹਮ ਗਿਆਨੀ ਮਹਾਪੁਰਸ਼ ਹੋਏ ਨੇਗੇ ਤੇ ਸਾਰਾ ਪਿੰਡ ਉਹਨਾਂ ਕੋਲੇ ਚਲਿਆ ਗਿਆ ਕਹਿੰਦੇ ਵੀ ਬਾਬਾ ਜੀ ਸਾਡੇ ਵੀ ਬਹੁਤ ਕਰੋਪੀ ਆ ਪਰ ਜਿੱਦਾਂ ਕਹਿ ਦਿੰਦੇ ਆ ਵੀ ਹਨਾ ਕੋਈ ਵੀ ਚੀਜ਼ ਠੀਕ ਨਹੀਂ ਹੈਗੀ ਸਾਰਾ ਪਿੰਡ ਤਰਾ ਤਰਾ ਕਰ ਰਿਹਾ ਹੈਗਾ ਇੰਨਾ ਕਾਲ ਪੈ ਰਿਹਾ ਵੀ ਆਲੇ ਦੁਆਲੇ ਮੀਂਹ ਪਈ ਜਾਂਦੇ ਆ ਆਲੇ ਦੁਆਲੇ ਸਾਰੀ ਕਿਤੇ ਹਰਿਆਲੀ ਹੈ ਵੀ ਸਾਡੇ ਪਿੰਡ ਸੋਕਾ ਪੈ ਰਿਹਾ ਤੇ ਬਾਬਾ ਜੀ ਕਹਿੰਦੇ ਵੀ ਤੁਸੀਂ ਮੇਰੇ ਕੋਲੋਂ ਚਲੇ ਜਾਓ ਉਹ ਕਹਿੰਦੇ ਵੀ ਨਹੀਂ ਵੀ ਗੱਲ ਕੀ ਆ ਸਾਨੂੰ ਇਹ ਤੁਸੀਂ ਜਰੂਰ ਦੱਸੋ ਕਹਿੰਦੇ ਜਿਹੜੇ ਪਿੰਡ ਦੇ ਵਿੱਚ ਐਡਾ ਵੱਡਾ ਪਾਪ ਹੋਇਆ ਹੋਵੇ ਕਹਿੰਦੇ ਵੀ ਉੱਥੇ ਤੁਸੀਂ ਕੀ ਭਾਲਦੇ ਹੋ ਕਹਿੰਦੇ ਤੁਹਾਡਾ ਪਿੰਡ ਉਜੜਨ ਵਾਲਾ ਹੀ ਹੈ ਥੋੜਾ ਟਾਈਮ ਹੀ ਜਾਂਦਾ ਹੈ ਤੇ ਪਿੰਡ ਦੇ ਜਿਹੜੇ ਸਿਆਣੇ ਬਜ਼ੁਰਗ ਸੀਗੇ ਉਹਨਾਂ ਨੇ ਬਾਬਾ ਜੀ ਦੇ ਪੈਰੀ ਪੈ ਪੈਰੀ ਫੜੇ ਕਹਿੰਦੇ ਵੀ ਨਹੀਂ ਬਾਬਾ ਜੀ ਵੀ ਤੁਸੀਂ ਦੱਸੋ ਵੀ ਗੱਲ ਕੀ ਹੈ ਕਿਉਂਕਿ ਪਿੰਡ ਦੇ ਲੋਕਾਂ ਨੂੰ ਇਸ ਗੱਲ ਦਾ ਨਹੀਂ ਪਤਾ ਸੀਗਾ ਜਿਹੜੇ ਮੇਨ ਮੇਨ ਘਰ ਦੇ ਗਰ ਬੰਦੇ ਸੀਗੇ ਉਹਨਾਂ ਨੂੰ ਹੀ ਇਸ ਚੀਜ਼ ਦਾ ਪਤਾ ਸੀ ਤੇ ਬਾਬਾ ਜੀ ਕਹਿੰਦੇ ਤੁਹਾਡੇ ਪਿੰਡ ਇੱਕ ਬਹੁਤ ਵੱਡਾ ਪਾਪ ਹੋਇਆਗਾ ਜਿਹਦੇ ਕੁੱਖ ਦੇ ਵਿੱਚੋਂ ਬਹੁਤ ਵੱਡੇ ਵੱਡੇ ਜੋਦੇ ਨੇ ਪੈਦਾ ਹੋਣਾ ਜਿਹੜਾ ਇਹਨੇ ਜਾ ਕੇ ਕਹਾਂ ਜਾ ਕੇ ਬਹੁਤ ਜੰਗ ਜੁੱਧ ਲੜਨੇ ਆ ਜਿਹਦਾ ਨਾਮ ਪੂਰੀ ਦੁਨੀਆ ਦੇ ਵਿੱਚ ਹੋਣਾ ਬਹੁਤ ਹੀ ਸਿੱਖ ਧਰਮ ਦਾ ਇੱਕ ਹੈਣਾ ਹੀਰਾ ਪੈਦਾ ਹੋਣਾ ਉਸ ਨੂੰ ਕਹਿੰਦੇ ਤੁਸੀਂ ਨੇ ਖਤਮ ਕਰ ਦਿੱਤਾ ਸਾਰਾ ਪਿੰਡ ਹੈਰਾਨ ਵੀ ਬਾਬਾ ਜੀ ਕਹਿ ਕੀ ਰਹੇ ਨੇ ਚਲੋ ਗੱਲ ਉੜਦੀ ਉੜਦੀ ਪਤਾ ਲੱਗੀ ਵੀ ਇਹਨਾਂ ਦੇ ਘਰ ਇੱਕ ਲੜਕੀ ਹੋਈ ਸੀ ਵੀ ਇਹਨਾਂ ਨੇ ਇਸ ਤਰੀਕੇ ਦੇ ਨਾਲ ਉਹਨੂੰ ਦਬਤ ਜਿਉਂਦੀ ਨੂੰ ਹੀ ਦਬਤਾ ਸੀ ਏ ਬਾਬਾ ਜੀ ਨੂੰ ਸਾਰੇ ਪਿੰਡ ਨੇ ਹੱਥ ਬੰਨ੍ਹ ਕੇ ਬੇਨਤੀ ਕੀਤੀ ਵੀ ਤੁਸੀਂ ਸਾਡੇ ਨਾਲ ਚੱਲੋ ਤੇ ਉਹ ਨਾਲ ਚਲੇ ਗਏ ਤੇ ਉਹਨਾਂ ਦੇ ਘਰਦਿਆਂ ਨੂੰ ਪੁੱਛਿਆ ਗਿਆ ਜਿੱਥੇ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੀ ਮਾਤਾ ਦਾ ਘਰ ਸੀਗਾ ਉਹਨਾਂ ਨੂੰ ਪੁੱਛਿਆ ਗਿਆ ਉਹਦੇ ਮਾਤਾ ਪਿਤਾ ਨੂੰ ਉਹ ਕਹਿੰਦੇ ਵੀ ਹਾਂ ਅਸੀਂ ਇਹ ਕੰਮ ਕੀਤਾ ਵੀ ਕਿੱਥੇ ਦੱਬਿਆਗਾ ਕਹਿੰਦੇ ਵੀ ਚਲੋ ਅਸੀਂ ਉਹ ਦਿਖਾਉਣਾ ਤੁਹਾਨੂੰ ਵੀ ਅਸੀਂ ਉਸ ਜਗ੍ਹਾ ਤੇ ਉਹਨੂੰ ਦੱਬਿਆ 6 ਦਿਨ ਹੋ ਗਏ ਸੀਗੇ ਹਨਾ ਮਾਤਾ ਜੀ ਨੂੰ ਮਲਕੇ ਘੜੇ ਦੇ ਵਿੱਚ ਪਾ ਕੇ ਉਹਨਾਂ ਨੇ ਦੱਬੇ ਨੂੰ 7ਵੇਂ ਦਿਨ ਮਾਤਾ ਜੀ ਨੂੰ ਕੱਢਿਆ ਗਿਆ ਕੋਈ ਚੌਥੇ ਦਿਨ ਕਹਿੰਦਾ ਕੋਈ 7ਵੇਂ ਦਿਨ ਕਹਿੰਦਾ ਚਲੋ ਆਪਾਂ ਇਸ ਸੁਵਿਧਾ ਵਿੱਚ ਨਹੀਂ ਪੈਂਦੀ ਕਿ ਮੈਂ ਤੁਹਾਨੂੰ ਸਿਰਫ ਇਹ ਦੱਸਣਾ ਵੀ ਗੁਰੂ ਸਾਹਿਬ ਜਦੋਂ ਕਰਨੀ ਤੇ ਆਉਂਦੇ ਨੇ ਕਹਿੰਦੇ ਬਿਨ ਸਾਸ ਤੇ ਵੀ ਰੱਖ ਲੈਂਦੇ ਆ ਤੁਸੀਂ ਗੁਰਵਾਣੀ ਦੇ ਵਿੱਚ ਪੜਦੇ ਹੋ ਨਾ ਬਿਨ ਸਾਸ ਤੇ ਰੱਖਦੇ ਆ ਗੁਰੂ ਸਾਹਿਬ ਉਹੀ ਚੀਜ਼ ਮੈਂ ਤੁਹਾਨੂੰ ਅੱਜ ਦੱਸਣ ਲੱਗੀ ਆ ਹਨ ਜਦੋਂ ਕਹਿੰਦੇ ਨੇ ਗੁਰੂ ਸਾਹਿਬ ਨੇ ਕਰਨਾ ਹੋਵੇ ਤਾਂ ਉਹ ਛੱਪੜ ਪਾੜ ਕੇ ਦਿੰਦੇ ਆ ਇਹ ਗੱਲ ਝੂਠ ਨਹੀਂ ਹੈਗੀ ਬਿਲਕੁਲ ਸੱਚ ਹੈਗੀ ਤੇ ਜਦੋਂ ਉਹ ਟੋਆ ਪਟਿਆ ਗਿਆ ਤੇ ਨੀਚੋਂ ਘੜੇ ਦੇ ਵਿੱਚੋਂ ਘੜੇ ਨੂੰ ਬਾਹਰ ਕੱਢਿਆ ਤੇ ਜਦੋਂ ਉਸ ਘੜੇ ਨੂੰ ਬਾਹਰ ਕੱਢਿਆ ਗਿਆ ਤੇ ਮਾਤਾ ਜੀ ਦਾ ਅੰਗੂਠਾ ਸੀ ਜਿਹੜਾ ਉਸ ਬੱਚੇ ਦਾ ਜਿਹੜੀ ਘੜੇ ਦੇ ਵਿੱਚ ਦੱਬੀ ਗਈ ਸੀ ਉਸ ਟਾਈਮ ਉਹਦਾ ਅੰਗੂਠਾ ਉਹਦੇ ਮੂੰਹ ਦੇ ਵਿੱਚ ਸੀਗਾ ਤੇ ਉਹੋ ਵੀ ਇੱਕ ਜਿੱਦਾਂ ਮੁਸਕਰਾ ਰਿਹਾ ਹੁੰਦਾ ਇਨਸਾਨ ਉਦਾਂ ਸੀਗੀ ਦੇਖੋ ਪ੍ਰਮਾਤਮਾ ਨੇ ਉਹਨੂੰ ਇੰਨੇ ਦਿਨ ਕੁਝ ਨਹੀਂ ਹੋਣ ਦਿੱਤਾ ਕਿਉਂਕਿ ਅੱਗੇ ਉਹਦਾ ਪੰਸ ਚੱਲਣਾ ਸੀ ਜਿੱਦਾਂ ਕਿ ਪੱਥਰ ਦੇ ਵਿੱਚ ਵੀ ਦੇਖੋ ਕੀੜਾ ਪ੍ਰਗਟ ਕਰਦਾ ਗੁਰੂ ਸਾਹਿਬਾਂ ਨੇ ਜਿਹੜੀਆਂ ਆਪਾਂ ਨੇ ਇਹ ਸਾਖੀਆਂ ਤੁਸੀਂ ਆਪ ਕਰਕੇ ਦੇਖ ਲਿਓ ਹਨਾ ਤੁਸੀਂ ਕਿਸੇ ਚੀਜ਼ ਨੂੰ ਭੰਨ ਕੇ ਦੇਖ ਲਿਓ ਜਿੱਦਾਂ ਕਿ ਪਾਥੀਆਂ ਲੱਕੜਾਂ ਆਪਾਂ ਦੇਖਦੇ ਹਾਂ ਨਾ ਉਹਦੇ ਵਿੱਚੋਂ ਵੀ ਕੀੜੇ ਨਿਕਲਦੇ ਉਹਨਾਂ ਨੂੰ ਵੀ ਤਾਂ ਕਿਤੇ ਵਾਹਿਗੁਰੂ ਰੋਟੀ ਦੇ ਰਿਹਾ ਆ ਆਪਾਂ ਨੂੰ ਬੜੀ ਚਿੰਤਾ ਹੁੰਦੀ ਹੈ ਵੀ ਹੈ ਮੇਰਾ ਬੱਚਾ ਕੀ ਖਾਊਗਾ ਮੈਂ ਕੀ ਖਾਊਗਾ ਜਿਨੇ ਜਨਮ ਦਿੱਤਾ ਓਨੇ ਤੁਹਾਡੇ ਕਰਮ ਪਹਿਲਾਂ ਲਿਖਤੇ ਨੇਗੇ ਤੇ ਜਦੋਂ ਮਾਤਾ ਜੀ ਨੂੰ ਹਨਾ ਬਾਹਰ ਕੱਢਿਆ ਗਿਆ ਦੇਖਿਆ ਤੇ ਮਹਾਪੁਰਸ਼ਾਂ ਨੇ ਜਦੋਂ ਉਹਨਾਂ ਨੂੰ ਬਾਹਰ ਕੱਢ ਕੇ ਚੱਕਿਆ ਤਾਂ ਕਹਿੰਦੇ ਵੀ ਜਿਹਨੂੰ ਤੁਸੀਂ ਅੱਜ ਖਤਮ ਕਰਨ ਲੱਗੇ ਸੀ ਇਹਦੀ ਕੁਖੋਂ ਅਜੇ ਇਹ ਜੋਧੇ ਨੇ ਪੈਦਾ ਹੋਣਾ ਜਿਹਦਾ ਕਿ ਪੂਰੀ ਦੁਨੀਆ ਰਹਿੰਦੀ ਤੱਕ ਨਾਮ ਰਹੂਗਾ ਤੇ ਉਹਨਾਂ ਦੇ ਅੱਗੇ ਸਪੁੱਤਰ ਹੋਏ ਨੇ ਮਹਾਰਾਜਾ ਰਣਜੀਤ ਸਿੰਘ ਜੀ ਜਿਨ੍ਹਾਂ ਦੇ ਹੁੰਦੇ ਹੋਏ ਅੰਗਰੇਜ਼ਾਂ ਦੀ ਹਿੰਮਤ ਨਹੀਂ ਪਈ ਸੀਗੀ ਵੀ ਆਪਣੇ ਪੰਜਾਬ ਕਣੀ ਝਾਕ ਲੈ ਆਪਣੇ ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਕੇ ਰੱਖਿਆ ਹੋਇਆ ਸੀ ਦੇਖੋ ਉਸ ਟਾਈਮ ਹੀ ਦਰਬਾਰ ਸਾਹਿਬ ਤੇ ਜਿਹੜਾ ਸੋਨਾ ਲੱਗਿਆ ਸੀਗਾ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਹੀ ਲੱਗਿਆ ਸੀਗਾ ਬਹੁਤ ਜ਼ਿਆਦਾ ਉਹ ਗੁਰਸਿੱਖੀ ਦੇ ਬਲ ਸੀਗੇ ਨਾ ਗੁਰੂ ਸਾਭਾ ਦੀ ਹਰ ਇੱਕ ਗੱਲ ਉਹਨਾਂ ਨੇ ਮੰਨਣੀ ਕਿਦਾਂ ਵੀ ਕੋਈ ਵੀ ਗੱਲ ਹੁੰਦੀ ਸੀਗੀ ਬਾਕੀ ਕਹਿੰਦੇ ਨੇ ਵੀ ਮਹਾਰਾਜ ਰਣਜੀਤ ਸਿੰਘ ਜੀ ਦਾ ਜਦੋਂ ਰਾਜ ਵੰਸ਼ ਖਤਮ ਹੋਣ ਤੇ ਆਇਆ ਇਹ ਆਮ ਕਹਾਵਤ ਹੈ ਕਿ ਬਜ਼ੁਰਗ ਵੀ ਕਹਿੰਦੇ ਨੇ ਕਿ ਜਦ ਜਿੰਨ ਫੁੱਟ ਚੰਦਰੀ ਜਿੰਨਾਂ ਦੇ ਘਰ ਵੜ ਗਈ ਰਾਜਿਆਂ ਦੇ ਰਾਜ ਗਾਲ ਤੇ ਮਹਾਰਾਜ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਜਿਹੜੇ ਉਹਨਾਂ ਦੇ ਸੁਪੁੱਤਰ ਸੀਗੇ ਉਹਨਾਂ ਦੀ ਪਤਨੀ ਸੀਗੀ ਉਹਨਾਂ ਦੇ ਵਿੱਚ ਹੋਰ ਲੋਕਾਂ ਨੇ ਵੜ ਕੇ ਉਹਨਾਂ ਨੂੰ ਆਪਸ ਦੇ ਵਿੱਚ ਫੁੱਟ ਪਾਤੀ ਫੇਰ ਮਾਤਾ ਜਿੰਦਾ ਜੀ ਲਾਹੌਰ ਜਾ ਕੇ ਆਖਰੀ ਸਵਾਸ ਉਹਨਾਂ ਨੇ ਉੱਥੇ ਲੈਂਦੇ ਨੇਗੀ ਦੇਖੋ ਮੈਂ ਤੈਨੂੰ ਕਿ ਹਮੇਸ਼ਾ ਕਹਿਣੀ ਹੁੰਦੀ ਆ ਵੀ ਵਾਹਿਗੁਰੂ ਜੀ ਤੇ ਭਰੋਸਾ ਰੱਖੋ ਵਾਹਿਗੁਰੂ ਜੀ ਉਹ ਕਰਨ ਵਾਲੇ ਨੇ ਜਿਹੜਾ ਆਪਾਂ ਸੋਚ ਵੀ ਨਹੀਂ ਸਕਦੇ ਕਹਿੰਦੇ ਜਿੱਥੇ ਆਪਣੀ ਆਸ ਖਤਮ ਹੋ ਜਾਂਦੀ ਹੈ ਇਹ ਨਹੀਂ ਪਤਾ ਜਿੰਨਾ ਕਿ ਆਪਾਂ ਹੁਣ ਸੋਚਦੇ ਆ ਵੀ ਨਹੀਂ ਹੋਣਾ ਮੇਰਾ ਜ਼ਿੰਦਗੀ ਚ ਕੁਝ ਨਹੀਂ ਬਣ ਸਕਦਾ ਮੈਂ ਕੁਝ ਨਹੀਂ ਕਰ ਸਕਦਾ ਵਾਹਿਗੁਰੂ ਜੀ ਮੇਰੀ ਨਹੀਂ ਸੁਣਦੇ ਇਹ ਨਹੀਂ ਪਤਾ ਵੀ ਉਸੇ ਟਾਈਮ ਤੁਹਾਡੇ ਦਿਨੋਂ ਅੰਦਰੋਂ ਅਰਦਾਸ ਨਿਕਲੀ ਤੇ ਵਾਹਿਗੁਰੂ ਜੀ ਤੁਹਾਡੀ ਸੰਪੂਰਨ ਕਰਦੇ ਆ ਵਾਹਿਗੁਰੂ ਜੀ ਤੇ ਭਰੋਸਾ ਰੱਖਿਆ ਕਰੋ ਕਦੇ ਵੀ ਆਪਦੇ ਪਿੱਛੇ ਮਾਪਿਆਂ ਕਣੀ ਪੇਕਿਆਂ ਕਣੀ ਭੈਣ ਭਰਾ ਦੋਸਤਾਂ ਕਿਸੇ ਤੇ ਵੀ ਹੈਨਾ ਤੁਸੀਂ ਇਹ ਨਾ ਸੋਚਿਆ ਕਰੋ ਵੀ ਮੇਰੀ ਉਹ ਮਦਦ ਕਰੂਗਾ ਕਿਉਂਕਿ ਉਹ ਅੱਜ ਮਦਦ ਕਰ ਦੂਗਾ ਕੱਲ ਨੂੰ ਤੁਹਾਨੂੰ ਉਹ ਮਿਹਨਤ ਦੇ ਦੂਗਾ ਪਰ ਉਹ ਪ੍ਰਮਾਤਮਾ ਜਦੋਂ ਦਿੰਦਾ ਹੈ ਉਦੀ ਮਹਿਮਾ ਅਪਰੰਪਾਰ ਹੈਗੀ ਕਿਉਂਕਿ ਇਹ ਮੇਰੀਆਂ ਹੱਡ ਬੀਤੀਆਂ ਨੇਗੀਆਂ ਜਿਹੜੀਆਂ ਕਿ ਮੇਰੇ ਨਾਲ ਬੀਤ ਚੁੱਕੀਆਂ ਨੇ ਇੱਕ ਵੀਰ ਦਾ ਕੱਲ ਮੈਨੂੰ ਮੈਸੇਜ ਆਇਆ ਤੇ ਉਹ ਮੈਨੂੰ ਕਹਿੰਦਾ ਵੀ ਦੀਦੀ ਅਸੀਂ ਪਾਠ ਵੀ ਕਰਦੇ ਆ ਪਰ ਕਹਿੰਦੇ ਸ਼ਰਾਬ ਸਾਡੇ ਕਹਿੰਦੇ ਹੱਡਾਂ ਦੇ ਨਾਲ ਹੀ ਜਾਉਂਗੇ ਇਹਦੇ ਨਿਮਿਤ ਮੈਂ ਤੁਹਾਨੂੰ ਇੱਕ ਛੋਟੀ ਜੀ ਗੱਲ ਦੱਸਦੀ ਆ ਇਹ ਮੇਰੀ ਖੁਦ ਦੀ ਹੱਡ ਬੀਤੀ ਆ ਮੇਰੇ ਡੈਡੀ ਹੋਰੀ ਹੈ ਨਾ 7 ਪਰਹਾਣੇਗੇ ਤੇ ਇੱਕ ਦੀ ਡੈਥ ਹੋ ਗਈ ਸੀ ਤੇ ਹੁਣ ਮੇਰੇ ਬਡੇ ਤਾਇ ਜੀ ਦੀ ਵੀ ਡੈਥ ਹੋ ਗਈ ਦੋ ਭਰਾਵਾਂ ਦੀ ਡੈਥ ਹੋ ਚੁੱਕੀ ਹੈਗੀ ਮੇਰੇ ਜਿਹੜੇ ਡੈਡੀ ਹੋរី ਸੀਗੇ ਸਾਰੇ ਭਰਾ ਹਨਾ ਕਿਸੇ ਦਾ ਵੀ ਅਮਰਤ ਨਹੀਂ ਛਕਿਆ ਹੋਇਆ ਸੀਗਾ ਜਦੋਂ ਮੇਰੇ ਦਾਦੀ ਜੀ ਅੱਜ ਤੋਂ 17-18 ਸਾਲ ਪਹਿਲਾਂ ਮੇਰੇ ਦਾਦੀ ਜੀ ਜਿਉਂਦੇ ਸੀ ਉਸ ਟਾਈਮ ਕਿਸੇ ਦਾ ਅਮਰਤ ਨਹੀਂ ਛਕਿਆ ਹੋਇਆ ਸੀਗਾ ਆ 15 ਮੇਰੀ ਮੈਰਿਜ ਤੋਂ ਬਾਅਦ ਬਾਅਦ ਹਨਾ ਸਾਰਿਆਂ ਨੇ ਅਮਰਤ ਛਕੇ ਹੈਗੇ ਤੇ ਇੱਕ ਸੰਜੋਗ ਹੁੰਦਿਆ ਬਸ ਵਾਹਿਗੁਰੂ ਦੇ ਹਨਾ ਇਹ ਤੇ ਹੁਣ ਸਾਰੇ ਸਾਡੇ ਮੇਰੇ ਤਾਈਆਂ ਚਾਚੀਆਂ ਦੇ ਮੇਰੇ ਮੰਮੀ ਦੇ ਮੇਰੇ ਪਾਪਾ ਦੇ ਮਤਲਬ ਕਿ ਸਾਡੇ ਸਾਰੇ ਵੀ ਰਿਸ਼ਤੇਦਾਰਾਂ ਦੇ ਅਮਰਤ ਛਕੇ ਹੋਏ ਹੈਗੇ ਤੇ ਮੈਂ ਨਾ ਆਪਣੇ ਛੋਟੇ ਚਾਚਾ ਜੀ ਦੀ ਤੁਹਾਨੂੰ ਗੱਲ ਦੱਸਦੀ ਆਂਗੀ ਕਿ ਤੇ ਮੈਂ ਪਿੰਡ ਗਈ ਮੈਂ ਤੁਹਾਨੂੰ ਉਹਦੇ ਨਾਲ ਬਿਲਕੁਲ ਰੂਬਰੂ ਕਰਾਉਂਗੀ ਤੇ ਉਹ ਨਾ ਇਦਾਂ ਦੇ ਇਨਸਾਨ ਨੇਗੇ ਵੀ ਉਹ ਉਹ ਨਾ ਕਿਸੇ ਚੀਜ਼ ਨੂੰ ਨਹੀਂ ਮੰਨਦੇ ਨਾ ਕਿਸੇ ਦੇਵੀ ਨੂੰ ਨਾ ਕਿਸੇ ਦੇਵਤੇ ਨੂੰ ਨਾ ਕਿਸੇ ਪੀਰ ਪ੍ਰਭਗੰਬਰ ਨੂੰ ਕਿਸੇ ਨੂੰ ਨਹੀਂ ਮੰਨਦੇ ਸਿਰਫ ਗੁਰੂ ਸਾਹਿਬ ਤੋਂ ਬਿਨਾ ਮਲਕੀ ਉਹਨਾਂ ਨੂੰ ਇਤਿਹਾਸ ਦਾ ਗੁਰੂ ਸਾਹਿਬ ਦਾ ਸੇਵਾ ਦਾ ਇੰਨਾ ਜਿਆਦਾ ਲਗਨ ਹੈਗੀ ਉਹਨਾਂ ਸਵੇਰੇ 2:30 3 ਵਜੇ ਗੁਰਦੁਆਰਾ ਸਾਹਿਬ ਚਲੇ ਜਾਂਦੇ ਨੇ ਪਰ ਸ਼ਾਮ ਨੂੰ ਉਹਨਾਂ ਨੇ ਢੱਕ ਲੈਣਾ ਸ਼ਰਾਬ ਦਾ ਸਵੇਰੇ ਕੇਸੀ ਇਸ਼ਨਾਨ ਕਰਕੇ ਨਹਾ ਧੋ ਕੇ ਉਹਨਾਂ ਨੇ 3:30 3 ਵਜੇ ਗੁਰਦੁਆਰਾ ਸਾਹਿਬ ਪਹੁੰਚਣਾ ਉਥੇ ਝਾੜੂ ਕਰਨਾ ਸਾਰੀ ਸੇਵਾ ਕਰਨੀ ਸਾਰਾ ਕੁਝ ਕਰਨਾ ਤੇ ਜਦੋਂ ਹਨਾ ਕਈ ਵਾਰੀ ਉਹ ਮੇਰੀ ਚਾਚੀ ਜੀ ਨੂੰ ਹੱਸਣ ਲੱਗ ਜਾਂਦੇ ਕਹਿ ਦਿੰਦੇ ਹਨਾ ਤੁਸੀਂ ਗੁਰਦੁਆਰੇ ਜਾਨੀਓ ਜਿੱਦਨ ਮੀ ਕਣੀ ਹੁੰਦਾ ਹਨਾ ਉਦੋਂ ਤੁਸੀਂ ਨਹੀਂ ਜਾਂਦੀਆਂ ਤੁਹਾਡੇ ਨਾਲੋਂ ਤਾਂ ਸਾਡਾ ਮਨ ਲ ਕੇ ਪੀਰ ਠੀਕ ਆ ਉਹ ਕਹਿ ਦਿੰਦੇ ਵੀ ਤੁਹਾਡੇ ਨਾਲੋਂ ਤਾਂ ਅਸੀਂ ਪੱਕੇ ਸਿੱਖਾ ਹਨਾ ਵੀ ਚਾਹੇ ਤੂਫਾਨ ਆਉਣ ਚਾਹੇ ਹਾੜਾ ਆਉਣ ਚਾਹੇ ਕੁਝ ਵੀ ਹੋਵੇ ਵੀ ਅਸੀਂ ਆਪਣੇ ਠੇਕੇ ਤੇ ਪਹੁੰਚ ਹੀ ਜਾਣਾ ਤੇ ਬੜਾ ਹਨਾ ਇਦਾਂ ਹਾਸੀ ਮਜ਼ਾਕ ਕਰਦੇ ਤੇ ਚਾਚਾ ਜੀ ਨਾ ਚਾਰ ਵਾਰ ਅੰਮ੍ਰਿਤ ਛਕਣ ਗਏ ਮਸਤ ਹੋਣਾ ਸਾਬ। ਕਿਰਪਾਣ ਮਤਲਕਿ ਕਕਾਰ ਲੈ ਜਾ ਕਰਨ ਆਪਣੇ ਵੀ ਮੰਮ੍ਰਿਤ ਛਕਣ ਜਾਨਾ ਤੇ ਵਾਪਸ ਇਦਾਂ ਹੀ ਆ ਜਾ ਕਰਨ। ਜਦੋਂ ਚੌਥੀ ਵਾਰ ਗਏ ਮੈਨੂੰ ਵੀ ਇੱਕ ਵਾਰ ਮਿਲੇ ਉੱਥੇ ਮੈਂ ਕਿਹਾ ਚਾਚਾ ਜੀ ਕੀ ਕਹਨ ਕਹਿੰਦੇ ਅੰਮ੍ਰਿਤ ਛਕਣਾ ਹਨਾ ਮੈਨੂੰ ਵੀ ਬੜਾ ਆਇਆ ਵੀ ਚਾਚਾ ਜੀ ਤੁਸੀਂ ਚਾਰ ਵਾਰ ਤਾਂ ਆ ਜੇ ਵੀ ਹੁਣ ਕਿਹੜਾ ਤੁਸੀਂ ਅੰਮ੍ਰਿਤ ਛਕੋਗੇ ਹਨਾ ਚਲੋ ਫੇਰ ਵੀ ਅਰਦਾਸ ਕੀਤੀ ਵੀ ਵਾਹਿਗੁਰੂ ਜੀ ਸਾਡੇ ਘਰ ਚ ਸਿੱਖੀ ਆ ਜੇ। ਤੇ ਉਸ ਟਾਈਮ ਮੈਂ ਤਾਂ ਘਰ ਆ ਗਈ ਉੱਥੋਂ ਮਾਸਤਾਨਾ ਸਾਹਿਬ ਤੋਂ ਅਸੀਂ ਗਏ ਸੀਗੇ ਤੇ ਮੱਥਾ ਟੇਕ ਕੇ ਅਸੀਂ ਤਾਂ ਘਰ ਆ ਗਏ ਤੇ ਮੈਨੂੰ ਬਾਅਦ ਵਿੱਚ ਹਨਾ ਫੋਨ ਆਇਆ ਮੰਮੀ ਹੋਰਾਂ ਦਾ ਕਹਿੰਦੇ ਵੀ ਤੇਰੇ ਚਾਚੇ ਨੇ ਅਮਰਤ ਛੱਕ ਲਿਆ ਤੇ ਬੜਾ ਸਾਰਿਆਂ ਨੂੰ ਹਨਾ ਫਿਰ ਵੀ ਯਕੀਨ ਨਾ ਆਵੇ ਵੀ ਹੈ ਵੀ ਨਹੀਂ ਇਹ ਨਹੀਂ ਇਦਾਂ ਨਹੀਂ ਹੋ ਸਕਦਾ ਤੇ ਮੇਰੇ ਪਾਪਾ ਜੀ ਹਾਲੀ ਗੱਲ ਹਨਾ ਜਿੱਦਾਂ ਕਿ ਮੇਰੇ ਪਾਪਾ ਜੀ ਨੇ ਸਾਡੇ ਨਾਲ ਵਾਹਿਗੁਰੂ ਨੇ ਇਦਾਂ ਹੀ ਸਾਰੇ ਕਾਰਜ ਕੀਤੇ ਨੇਗੇ ਤੇ ਵੀਨੇ ਚਾਚਾ ਜੀ ਨੂੰ ਵੀ ਅਸੀਂ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰ ਲਈ ਤੀ ਪਰ ਉਹ ਇਦਾਂ ਹੀ ਕਰਦੇ ਸੀ ਕਿ ਪਰ ਜਦੋਂ ਪਰਮਾਤਮਾ ਨੇ ਸੁਣੀ ਅੱਜ ਮੇਰੇ ਪਰਿਵਾਰ ਦੇ ਵਿੱਚ ਮੇਰੇ ਪੇਕੇ ਦੇ ਪਰਿਵਾਰ ਦੇ ਵਿੱਚ ਮੇਰੇ ਭਰਾਵਾਂ ਦਾ ਮੇਰੇ ਭਜਾਈਆਂ ਦਾ ਕਿਸੇ ਦਾ ਨਹੀਂ ਅਮਰ ਛੱਕਿਆ ਹੋਇਆ ਨਾ ਚਾਚੇ ਤਾਏ ਦਾ ਹਜੇ ਛੋਟੇ ਬੱਚੇ ਜਿਹੜੀ ਮੇਰੀ ਪੀੜ੍ਹੀ ਦੇ ਨਾਲੋਂ ਚੋਂ ਸਿਰਫ ਮੇਰੇ ਹੀ ਛੱਕਿਆ ਹੋਇਆ ਜਾਂ ਮੇਰੇ ਚਾਚਾ ਤਾਇਆ ਜੀ ਦੀ ਲੜਕੀ ਦਾ ਛੱਕਿਆ ਹੋਇਆ ਅਮਰ ਤਾਂ ਸਾਡਾ ਦੋਨਾਂ ਸਿਸਟਰ ਦਾ ਨਾ ਛੱਕਿਆ ਹੋਇਆ ਤੇ ਬਾਕੀ ਦਾ ਹਜੇ ਨਹੀਂ ਹੈਗਾ ਤੇ ਬਾਕੀ ਸਾਡੇ ਜਿਹੜੇ ਜਮਾਈ ਨੇ ਉਹਨਾਂ ਦੇ ਅਮਰ ਛੱਕੇ ਹੋਏ ਨਹੀਂ ਤੇ ਮਿਤਾਈਓ ਕਹਿਣੀ ਹੁੰਦੀ ਆ ਵੀ ਵਾਹਿਗੁਰੂ ਤੇ ਕਦੇ ਵੀ ਕਿੰਤੂ ਪ੍ਰੰਤੂ ਨਾ ਕਰਿਆ ਕਰੋ ਕਦੇ ਵੀ ਕਿਸੇ ਵੀ ਚੀਜ਼ ਤੇ ਨਾ ਮੰਨ ਨਾ ਰੁਲਾਇਆ ਕਰੋ ਠੀਕ ਹੈ ਮੈਂ ਮੰਨਦੀ ਆ ਜਦੋਂ ਆਫ ਹੁੰਦੀ ਹੈ ਹਨਾ ਉਸ ਟਾਈਮ ਆਪਣਾ ਮਨ ਬਹੁਤ ਡੋਲਦਾ ਹੈ ਪਰ ਤੁਸੀਂ ਮਨ ਨਾਂ ਡਲਾਇਆ ਕਰੋ ਤੇ ਵਾਹਿਗੁਰੂ ਦੇ ਅੱਗੇ ਬਸ ਇਹੀ ਅਰਦਾਸ ਕਰਿਆ ਕਰੋ ਕਿ اے ਵਾਹਿਗੁਰੂ ਜੀ ਜਿੱਦਾਂ ਕਿ ਤੁਸੀਂ ਬੀਬੀ ਰਾਜਨੀ ਦੇ ਪਤੀ ਦਾ ਕੋੜ ਕਟਿਆ ਦੇਖਿਆ ਹੀ ਹੈਗਾ ਤੁਸੀਂ ਨੇ ਤੇ ਹੋਰ ਪਤਾ ਨਹੀਂ ਕਿੰਨੇ ਕਿ ਤੁਹਾਨੂੰ ਹਨਾ ਇਦਾਂ ਦੇ ਇਤਿਹਾਸ ਦੇ ਵਿੱਚ ਆਪਣੀਆਂ ਸਾਖੀਆਂ ਮਿਲ ਜਾਣਗੀਆਂ ਤੇ ਮੇਰੇ ਘਰ ਦੇ ਵਿੱਚ ਗਰੀਬੀ ਐ ਮੇਰੇ ਘਰ ਦੇ ਵਿੱਚ ਮੇਰੇ ਪਤੀ ਜੀ ਸ਼ਰਾਬ ਪੀਂਦੇ ਨੇ ਜਾਂ ਮੇਰੀ ਪਤਨੀ ਮੇਰੇ ਕਹਣੇ ਚ ਨਹੀਂ ਜਾਂ ਮੇਰਾ ਪਤੀ ਮੇਰੇ ਕਹਣੇ ਦੇ ਵਿੱਚ ਨਹੀਂ ਹੈਗਾ ਜਾਂ ਮੇਰੇ ਬੱਚੇ ਕਹਣੇ ਚ ਨਹੀਂ ਹੈਗੇ ਤਾਂ ਬਸ ਤੁਸੀਂ ਸਵੇਰੇ ਉੱਠ ਕੇ ਵਾਹਿਗੁਰੂ ਅੱਗੇ ਅਰਦਾਸ ਕਰਿਓ ਕਦੀ ਵੀ ਇਹ ਨਾ ਕਹੋ ਵੀ ਮੈਂ ਕੁਝ ਨਹੀਂ ਹੈਗਾ ਵਾਹਿਗੁਰੂ ਨੇ ਤੁਹਾਨੂੰ ਬਹੁਤ ਯੂਨੀਕ ਬਣਾਇਆ ਆਪਦੇ ਆਪ ਨੂੰ ਪਛਾਣ ਆਪਦੇ ਅੰਦਰ ਨੂੰ ਪਛਾਣ ਰੱਬ ਤੇਰੇ ਅੰਦਰ ਹੀ ਵੱਸਦਾ ਹੈ ਕਹਿੰਦੇ ਬਾਹਰੋਂ ਭਾਲਦਾ ਫਿਰਦਾ ਹੈ ਜਿਹੜਾ ਤੇਰੇ ਅੰਦਰ ਹੀ ਵੱਸਦਾ ਹੈ ਆਪਦੇ ਅੰਦਰੋਂ ਪ੍ਰਗਟ ਕਰੋ ਵਾਹਿਗੁਰੂ ਜੀ ਨੂੰ ਇਹ ਨਹੀਂ ਹੈਗਾ ਵੀ ਆਪਾਂ ਹਨਾ ਬਾਹਰ ਜਾ ਕੇ ਡੇਰਿਆਂ ਦੇ ਵਿੱਚ ਤੁਸੀਂ ਫਿਰਦੇ ਹੋ ਵੀ ਪਤਾ ਨਹੀਂ ਬਾਬਾ ਕੋਈ ਧੂਫ ਮਾਰ ਕੇ ਕੁਝ ਕਰ ਦੂਗਾ ਨਹੀਂ ਸਭ ਤੋਂ ਵੱਡਾ ਪਾਪਾ ਤਾਂ ਤੁਹਾਡੇ ਕੋਲੇ ਬੈਠਾ ਹੈ ਹਨਾ ਆਪਦੇ ਪਿਤਾ ਨੂੰ ਛੱਡ ਕੇ ਆਪਾਂ ਚਾਚਿਆਂ ਤੋਂ ਸਲਾਹਾਂ ਲੈਂਦੇ ਤਰੀਏ ਤੁਹਾਨੂੰ ਪਤਾ ਹੈ ਤੇ ਇਸ ਮੇਰੀ ਇਹ ਅਜਨਾ ਬਸ ਮੇਰਾ ਮਨ ਕਹਿੰਦਾ ਮੈਂ ਇਹ ਵੀਡੀਓ ਤੁਹਾਡੇ ਲਈ ਹਨਾ ਬਣਾਈ ਹੈ ਤਾਂ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਤੱਕ ਲਈ ਸਤ ਸ੍ਰੀ ਅਕਾਲ